ਜੀਤ ਤੇ ਰਵੀ ਅਣਜਾਣ ਲੱਗ ਹੀ ਨਹੀਂ ਰਹੇ ਸੀ। ਜੀਤ ਜਦ ਹੱਸਦੀ ਤਾਂ ਰਵੀ ਬੜੀ ਟਿਕ-ਟਕੀ ਲਗਾ ਵੇਖਦਾ। ਅੱਛਾ ਜੀਤੋ, ਇਹ ਦੱਸ ਤੁਹਾਡੇ ਭੂਆ ਜੀ ਵਿਆਹੇ ਸੀ? ਕੋਈ ਗੱਲ ਹੋਈ ਜੋ ਉਹ ਇੱਥੇ? ਜੀਤ ਚੁੱਪ ਕਰ ਗਈ। ਮਾਫ਼ ਕਰਨਾ ਜੀ ਜੇ ਗਲਤ ਸਵਾਲ ਲੱਗਾ। ਨਹੀਂ ਰਵਿੰਦਰ, ਐਵੇਂ ਦੀ ਗੱਲ ਨਹੀਂ। ਦਰਅਸਲ ਭੂਆ ਨੇ ਸਾਨੂੰ ਕਦੇ ਨਹੀਂ ਦੱਸਿਆ ਕਿ ਚੱਲਦਾ ਕੀ ਸੀ ਉਸ ਦੀ ਲਾਈਫ ਵਿੱਚ। ਬਸ ਗੁੰਮ-ਸੁੰਮ ਰਹਿੰਦੇ ਸੀ। ਕਿੰਨੀ ਅਜੀਬ ਗੱਲ ਹੈ ਨਾ, ਜੇ ਆਪਾਂ ਵੀ ਦੋਸਤ ਬਣੇ, ਉਹ ਵੀ ਦੋਸਤ ਬਣ ਰਹਿ ਲੈਂਦੇ ਤਾਂ। ਗੁਰਜੀਤ, ਇੰਜ ਨਹੀਂ ਹੁੰਦਾ। ਹਰ ਇਨਸਾਨ ਦੀ ਆਪਣੀ ਸੋਚ ਹੁੰਦੀ, ਆਪਣੇ ਖਿਆਲ ਹੁੰਦੇ। ਕੋਈ ਸਿਰਫ ਆਪਣੇ ਬਾਰੇ ਸੋਚਦਾ, ਕੋਈ ਆਪਣੇ ਤੋਂ ਜ਼ਿਆਦਾ ਪਰਿਵਾਰ ਬਾਰੇ। ਅੱਛਾ, ਤੁਸੀਂ ਵੀ ਪਰਿਵਾਰ ਬਾਰੇ ਸੋਚ ਵਿਆਹ ਕੀਤਾ ਨਾ ਮੇਰੇ ਨਾਲ। ਤੁਹਾਡੀ ਵੀ ਕੋਈ ਸਹੇਲੀ ਸੀ? ਗੁਰਜੀਤ ਨੇ ਪੁੱਛ ਹੀ ਲਿਆ ਰਵੀ ਨੂੰ। ਰਵੀ ਨੇ ਮੁਸਕਰਾ ਕੇ ਕਿਹਾ, ਸਹੇਲੀ ਨਹੀਂ ਸੀ, ਮੈਂ ਤਾਂ ਮਜ਼ਾਕ ਕਰਦਾ। ਰਵੀ ਸੋਚਣ ਲੱਗਾ, ਕਿਵੇਂ ਦੱਸਾਂ ਤੈਨੂੰ ਕਮਲੀਏ, ਸਹੇਲੀ ਨਹੀਂ, ਇੱਕ ਤਰਫਾ ਮੁਹੱਬਤ ਸੀ। ਮੈਂ ਉਹਦੇ ਕਦਮਾਂ ਵਿੱਚ ਹਰ ਸ਼ੈ ਰੱਖ ਦਿੱਤੀ ਜੋ ਉਸਨੇ ਮੰਗਿਆ, ਪਰ ਮੁਹੱਬਤ ਨਾ ਮਿਲੀ ਬਦਲੇ ਵਿੱਚ। ਇੱਥੋਂ ਹੀ ਤਾਂ ਮੈਂ ਸਮਝਿਆ ਸੀ ਕਿ ਮੁਹੱਬਤ ਬਦਲੇ ਵਿੱਚ ਕੁਝ ਮੰਗਦੀ ਨਹੀਂ, ਉਹ ਤਾਂ ਇਬਾਦਤ ਵਾਂਗ ਪਵਿੱਤਰ ਹੁੰਦੀ। ਭਾਵੇਂ ਮੈਂ ਕਿੰਨੀਆਂ ਵੀ ਜੱਫੀਆਂ ਪਾਈਆਂ ਉਸਨੂੰ, ਪਰ ਕਦੇ ਹਵਸ ਨਹੀਂ ਮੈਂ ਮਹਿਸੂਸ ਕੀਤੀ। ਬਸ ਇੱਕ ਖਿੱਚ ਤੇ ਸਕੂਨ ਮਿਲਿਆ। ਪਰ ਉਸ ਲਈ ਉਹ ਸਭ ਇੱਕ ਅਹਿਸਾਨ ਦੀ ਜੱਫੀ ਸੀ। ਇਹ ਮੈਂ ਆਪਣੇ ਵਿਆਹ ਤੋਂ ਚਾਰ ਦਿਨ ਪਹਿਲਾਂ ਉਸਨੂੰ ਮਿਲ ਕੇ ਜਾਣਿਆ, ਜਦ ਮੈਂ ਉਸਨੂੰ ਕਿਹਾ ਸੀ ਕਿ ਜੱਸੀ ਵੀਰੇ ਦਾ ਵਿਆਹ ਏ। ਅੱਛਾ, ਤੂੰ ਵੀ ਕਰਵਾ ਲੈ ਨਾਲ ਹੀ। ਤੁਸੀਂ ਅਮੀਰ ਲੋਕ ਵਿਆਹ ਬੜਾ ਜਲਦੀ ਕਰਦੇ ਤੇ ਵਿਆਹ ਕਰਾ ਕੇ ਫਿਰ ਐਸ਼ ਬਾਹਰ ਕਰਦੇ। ਉਹ ਤੂੰ ਸੋਚ ਵੀ ਕਿਵੇਂ ਲਿਆ ਸਾਡੇ ਖਾਨਦਾਨ ਬਾਰੇ? ਅਸੀਂ ਔਰਤ ਦੀ ਇੱਜ਼ਤ ਕਰਦੇ ਹਾਂ, ਵਿਆਹ ਕੇ ਲਿਆਂਦੀ ਨੂੰ ਘਰ ਦੀ ਲਕਸ਼ਮੀ। ਆਹੋ, ਘਰੇ ਕੰਮ ਜੋ ਕਰਦੀ। ਯਾਰ, ਕੀ ਤੂੰ ਇੰਜ ਹੀ ਸੋਚਦੀ ਮੇਰੇ ਬਾਰੇ? ਉਹ ਹੈਲੋ, ਮੈਂ ਮੰਨਦੀ ਤੁਸੀਂ ਮੇਰੇ ਤੇ ਅਹਿਸਾਨ ਕੀਤੇ, ਪਰ ਤੇਰੀ ਪਾਈ ਪਾਈ ਮੋੜ ਦੇਣੀ। ਬਸ ਇੱਕ ਵਾਰ ਮੇਰਾ ਵਿਆਹ ਹੋ ਜਾਵੇ ਕਿਸੇ ਅਮੀਰ ਨਾਲ ਜਿਹੜਾ ਮੈਨੂੰ ਰੋਕੇ ਟੋਕੇ ਨਾ। ਯਾਰ, ਚਾਰ ਸਾਲ ਦੀ ਦੋਸਤੀ ਆਪਣੀ, ਮੈਂ ਕਦੇ ਸੋਚਿਆ ਨਹੀਂ ਸੀ ਤੇਰੀ ਇਹ ਸੋਚ ਬਾਰੇ। ਇਵੇਂ ਦੀ ਕਹਿ ਤੇ ਝੂਠ ਬੋਲਦੀ। ਨਹੀਂ ਰਵੀ, ਮੈਂ ਸੱਚ ਕਹਿੰਦੀ। ਮੇਰੀ ਮਾਂ ਨੇ ਦੁੱਖ ਵੇਖੇ, ਮੈਂ ਪੜ੍ਹਨਾ ਤੇ ਐਸ਼ ਵੀ ਕਰਨੀ। ਫਿਰ ਯਾਰ ਤੂੰ ਆਪਣੀ ਜ਼ਿੰਦਗੀ ਵਿੱਚ ਖੁਦ ਮਿਹਨਤ ਕਰਕੇ ਆਪਣੀ ਮਾਂ ਦੀ ਜ਼ਿੰਦਗੀ ਖੁਸ਼ਹਾਲ ਬਣਾ, ਐਵੇਂ ਕਿਉਂ ਕਿਸੇ ਦੇ ਟੁਕੜਿਆਂ ਤੇ ਪਲਣਾ? ਉਹ ਹੈਲੋ, ਕੀ ਮਤਲਬ ਤੇਰਾ, ਮੈਂ ਕਿਸੇ ਦੇ ਟੁਕੜਿਆਂ ਤੇ ਕਿਉਂ ਪਲਣਾ?
ਕੀ ਹੋਇਆ ਰਵਿੰਦਰ ਜੀ? ਜੀਤ ਨੇ ਹਲੂਣ ਦੇ ਰਵੀ ਨੂੰ ਕਿਹਾ। ਕੁਝ ਨਹੀਂ ਜੀ। ਫਿਰ ਕਿੱਥੇ ਗਵਾਚੇ? ਇਸ ਤੋਂ ਪਹਿਲਾਂ ਉਹ ਕੁਝ ਬੋਲਦਾ, ਕਮਰੇ ਦਾ ਦਰਵਾਜ਼ਾ ਖੜਕਿਆ। ਉਸਨੇ ਉੱਠ ਕੇ ਦਰਵਾਜ਼ਾ ਖੋਲ੍ਹ ਦਿੱਤਾ। ਰਵੀ ਦੀ ਭਰਜਾਈ ਤੇ ਭਰਾ ਦੁੱਧ ਲੈ ਅੰਦਰ ਆ ਗਏ। ਭਰਜਾਈ ਨੇ ਮਜ਼ਾਕ ਕਰਦੇ ਕਿਹਾ, ਕਿਵੇਂ ਦਿਓਰਾ, ਬੜੀ ਕਾਹਲ ਵਿੱਚ ਦਰਵਾਜ਼ਾ ਖੋਲ੍ਹਿਆ? ਉਹ ਨਹੀਂ ਭਾਬੀ, ਕਹਿ ਰਵੀ ਹੱਸਣ ਲੱਗ ਗਿਆ। ਜੀਤ ਨੇ ਆਪਣੇ ਜੇਠ ਨੂੰ ਵੇਖ ਚੁੰਨੀ ਠੀਕ ਕਰ ਲਈ। ਜੀਤ ਖੜ੍ਹੀ ਹੋ ਗਈ। ਉਹ ਬੈਠ ਜਾ ਜੀਤ, ਮੈਨੂੰ ਆਪਣਾ ਜੇਠ ਨਹੀਂ ਵੱਡਾ ਭਰਾ ਹੀ ਸਮਝ, ਤੇ ਤੂੰ ਮੇਰੀ ਨਿੱਕੀ ਭੈਣ ਹੀ ਏ, ਕਹਿ ਜੀਤ ਦੇ ਸਿਰ ਤੇ ਹੱਥ ਧਰ ਦਿੱਤਾ। ਜੀਤ ਦੀਆਂ ਅੱਖਾਂ ਆਪਣੇ ਆਪ ਛਲਕ ਉੱਠੀਆਂ। ਜੀਤ ਭਾਵੁਕ ਹੋ ਗਈ ਜਦ ਰਵੀ ਦੇ ਭਰਾ ਨੇ ਉਹਦੇ ਸਿਰ ਤੇ ਹੱਥ ਰੱਖਿਆ। ਉਹ ਚਾਰੇ ਬੈਠ ਗਏ। ਰਵੀ ਵੇਖ, ਜ਼ਿੰਦਗੀ ਬਹੁਤ ਛੋਟੀ, ਬਸ ਇਸ ਨੂੰ ਪਿਆਰ ਨਾਲ ਜਿਉਣਾ। ਵੇਖ ਤੇਰੀ ਭਰਜਾਈ ਤੇ ਮੈਂ ਵੀ ਪਿਛਲੇ ਦਸ ਸਾਲਾਂ ਤੋਂ ਪਿਆਰ ਨਾਲ ਰਹਿ ਰਹੇ। ਕਦੇ ਨੋਕ ਝੋਕ ਹੋ ਜਾਂਦੀ, ਕਦੇ ਮੈਂ, ਕਦੇ ਇਹ ਦੋਵਾਂ ਨੇ ਇੱਕ ਦੂਜੇ ਨੂੰ ਸਮਝਿਆ। ਵੈਸੇ ਤਾਂ ਤੂੰ ਬਹੁਤ ਸਮਝਦਾਰ ਏਂ, ਫਿਰ ਵੀ ਇਹੀ ਕਹਾਂਗਾ ਆਪਣੇ ਰਿਸ਼ਤੇ ਨੂੰ ਇਮਾਨਦਾਰੀ ਨਾਲ ਤੇ ਪਿਆਰ ਨਾਲ ਨਿਭਾਉਣਾ। ਹਾਂਜੀ ਵੀਰ, ਮੈਂ ਧਿਆਨ ਰੱਖੂੰ। ਚੱਲ ਠੀਕ ਹੈ, ਦੁੱਧ ਪੀਵੋ ਤੇ ਇੱਕ ਦੂਜੇ ਨੂੰ ਸਮਝੋ, ਕਹਿ ਰਵੀ ਦੇ ਭਰਾ ਨੇ ਰਵੀ ਦਾ ਕੰਨ ਮਰੋੜਿਆ ਤੇ ਦੋਵੇਂ ਹੱਸਦੇ ਬਾਹਰ ਚਲੇ ਗਏ। ਉਹਨਾਂ ਜਾਣ ਬਾਅਦ ਰਵੀ ਨੇ ਜੀਤ ਨੂੰ ਕਿਹਾ, ਚਲੋ ਦੁੱਧ ਪੀ ਲਵੋ, ਤੁਹਾਨੂੰ ਭੁੱਖ ਲੱਗੀ ਹੋਣੀ। ਨਹੀਂ ਜੀ, ਠਹਿਰ ਕੇ ਪੀਂਦੇ ਹਾਂ। ਚਲੋ ਠੀਕ ਹੈ ਫਿਰ, ਰਵੀ ਕਹਿ ਬੈੱਡ ਤੇ ਜੀਤ ਕੋਲ ਬੈਠ ਗਿਆ। ਦੋਵੇਂ ਕੰਬਲ ਉੱਤੇ ਲੈ ਗੱਲਾਂ ਕਰਨ ਲੱਗੇ। ਅੱਛਾ ਗੁਰਜੀਤ, ਇਹ ਦੱਸ ਤੂੰ ਬਚਪਨ ਤੋਂ ਹੀ ਆਪਣੀ ਮੰਮੀ ਨੂੰ ਨਹੀਂ ਵੇਖਿਆ? ਬਾਕੀ ਪਰਿਵਾਰ ਤਾਂ ਪਿਆਰ ਕਰਦਾ ਹੋਣਾ। ਬਿਨਾਂ ਮੰਮੀ ਦੇ ਇੱਕ ਕੁੜੀ ਦੀ ਜ਼ਿੰਦਗੀ ਬੜੀ ਉਲਝਣਾਂ ਭਰੀ ਹੁੰਦੀ। ਗੁਰਜੀਤ ਚੁੱਪ ਸੀ। ਰਵੀ ਨੇ ਉਸਦਾ ਹੱਥ ਆਪਣੇ ਹੱਥ ਵਿੱਚ ਫੜ ਕੇ ਕਿਹਾ, ਵੇਖ ਗੁਰਜੀਤ, ਮੈਂ ਤੇਰਾ ਦੋਸਤ ਹੀ ਨਹੀਂ, ਸਭ ਕੁਝ ਹਾਂ। ਅੱਜ ਤੋਂ ਜ਼ਿੰਦਗੀ ਤਾਂ ਦੋਵਾਂ ਨੇ ਇੱਕੋ ਕਮਰੇ ਵਿੱਚ, ਇੱਕ ਘਰ ਵਿੱਚ ਰਹਿ ਬਤੀਤ ਕਰਨੀ ਹੈ, ਫਿਰ ਇੱਕ ਦੂਜੇ ਬਾਰੇ ਜਾਣਨਾ ਵੀ ਜ਼ਰੂਰੀ ਆ। ਹਾਂਜੀ, ਮੈਂ ਤਾਂ ਵੇਖਿਆ ਨਹੀਂ ਮੰਮੀ ਨੂੰ ਮੇਰੇ ਜਨਮ ਤੇ ਹੀ ਉਸਦੀ, ਕਹਿ ਜੀਤ ਚੁੱਪ ਕਰ ਗਈ। ਕੋਈ ਨਾ ਗੁਰਜੀਤ, ਵਾਹਿਗੁਰੂ ਨੂੰ ਜੋ ਮਨਜ਼ੂਰ ਹੁੰਦਾ ਜੀ, ਪਰ ਇੱਕ ਸਾਧ ਨੇ ਸਾਰੇ ਟੱਬਰ ਨੂੰ ਮੂਹਰੇ ਲਾਇਆ। ਹੁਣ ਤਾਂ ਮੇਰੀ ਦਾਦੀ ਹੀ ਉਸਦੀ ਚੇਲੀ ਹੈ। ਸਾਧ? ਹਾਂਜੀ, ਉਹ ਠਰਕੀ ਸਾਧ ਏ। ਅੱਛਾ, ਜੀਤ ਨੇ ਸਾਰੀ ਘਟਨਾ ਦੱਸੀ। ਰਵੀ ਦਾਦੀ ਦਾ ਦਾਦੀ ਤਾਂ ਭੂਆ ਦੀ ਸਹੇਲੀ ਨੂੰ ਵੀ ਉਸ ਕੋਲ ਲਿਜਾਣ ਵਾਲੀ ਏ। ਚੱਲ ਕੋਈ ਨਾ, ਆਪਾਂ ਮਿਲ ਕੇ ਇਸ ਸਾਧ ਦਾ ਪਰਦਾ ਫਾਸ਼ ਕਰਾਂਗੇ। ਸੱਚੀ ਜੀ? ਹਾਂਜੀ। ਸ਼ੁਕਰ ਆ, ਪਾਲੀ ਭੂਆ ਬਚ ਜਾਊ, ਨਹੀਂ ਸਾਧ ਨੇ ਉਸ ਨਾਲ ਵੀ। ਮਤਲਬ ਕੀ ਗੁਰਜੀਤ? ਇੱਕ ਵਾਰ ਸਾਡੇ ਸਕਿਆਂ ਦੀ ਕੁੜੀ ਵੀ ਆਈ ਸੀ, ਉਸਦੇ ਘਰ ਵਾਲੇ ਨੇ ਇਹ ਕਹਿ ਛੱਡ ਦਿੱਤਾ ਉਸ ਨੂੰ ਕਿ ਇਹ ਵਾਂਝ ਏ।
ਨਿੱਕੀ ਭੂਆ ਦੱਸਦੀ ਸੀ, ਮੈਂ ਵੀ ਉਦੋਂ ਨਹੀਂ ਸੀ। ਅੱਛਾ, ਫਿਰ? ਫਿਰ ਕੀ ਉਸ ਨੂੰ ਸਾਧ ਦੇ ਟਿੱਲੇ ਲਿਜਾਇਆ ਗਿਆ। ਸਾਧ ਨੇ ਪਤਾ ਨਹੀਂ ਕੀ ਕੀਤਾ, ਉਹ ਪੇਟ ਤੋਂ ਸੀ, ਪਰ ਉਹ ਵਿਚਾਰੀ ਮਰ ਗਈ। ਅੱਛਾ, ਕਾਰਨ ਕੀ? ਪਤਾ ਲੱਗਾ ਭੂਆ ਦੱਸਦੀ ਸੀ ਕਿ ਉਹਦੇ ਕਹਿਣ ਮੁਤਾਬਕ ਨੁਕਸ ਵਿੱਚ ਨਹੀਂ, ਉਸਦੇ ਪਤੀ ਵਿੱਚ ਸੀ। ਭਲਾ ਬਿਨਾਂ ਪਤੀ ਕੋਲ ਰਹਿੰਦਿਆਂ ਜਵਾਕ। ਰਵੀ ਵੀ ਸਮਝ ਗਿਆ ਜੀਤ ਕੀ ਕਹਿਣਾ ਚਾਹੁੰਦੀ। ਅੱਛਾ, ਫਿਰ? ਫਿਰ ਕੀ, ਜਦ ਉਹਦੇ ਸਹੁਰੇ ਨੂੰ ਪਤਾ ਲੱਗਾ ਤਾਂ ਪਤੀ ਨੇ ਉਸਨੂੰ ਇਹ ਕਹਿ ਛੱਡ ਦਿੱਤਾ ਕਿ ਤੂੰ ਕਿਸੇ ਦਾ ਗੰਦਾ ਖੂਨ ਲੈ ਆਈ, ਇਹ ਨਾਜਾਇਜ਼ ਔਲਾਦ ਮੇਰੀ ਕੀ ਲੱਗੀ। ਯਾਰ ਜਾਂਦਾ ਸੀ, ਪਰ ਮੰਮੀ ਨਾਲ ਬਾਪੂ ਜਾਂ ਭੂਆ ਜਾਂਦੀ, ਉਹ ਇਕੱਲੀ ਨਹੀਂ ਜਾਂਦੀ ਸੀ। ਸਾਡੇ ਦਾਦੇ ਦੀ ਅੰਨ੍ਹੀ ਸ਼ਰਧਾ ਨੇ ਮੇਰੀ ਮਾਂ ਵੀ ਲੈ ਲਈ। ਉਹ ਸਾਧ ਨੇ ਕਠੋਰ ਤਪੱਸਿਆ ਦੱਸੀ ਸੀ। ਰਵੀ ਦੇ ਮੋਢੇ ਤੇ ਸਿਰ ਰੱਖ ਗੁਰਜੀਤ ਸਭ ਬੋਲ ਰਹੀ ਸੀ। ਇੱਕ ਹੱਥ ਰਵੀ ਦੇ ਹੱਥ ਵਿੱਚ, ਦੋਵੇਂ ਬੈਠਾ ਗੱਲੇ ਦੋਵੇਂ ਬੈਠੇ ਗੱਲਾਂ ਕਰ ਰਹੇ ਸੀ। ਚੱਲ ਗੁਰਜੀਤ, ਦੁੱਧ ਪੀ ਲੈ, ਫਿਰ ਸੁਬਾਹ ਜਲਦੀ ਵੀ ਉੱਠਣਾ, ਤੇਰੇ ਪਿੰਡ ਵੀ ਜਾਣਾ। ਰਹੀ ਗੱਲ ਉਸ ਸਾਧ ਦੀ, ਉਹ ਹੁਣ ਕਿਸੇ ਦੀ ਜ਼ਿੰਦਗੀ ਬਰਬਾਦ ਨਹੀਂ ਕਰੇਗਾ। ਛੋਟੀਆਂ-ਛੋਟੀਆਂ ਗੱਲਾਂ ਕਰਦੇ ਦੋਵੇਂ ਸੌਂ ਗਏ। ਸਵੇਰੇ ਚਾਰ ਵਜੇ ਰਵੀ ਦੀ ਅੱਖ ਖੁੱਲ੍ਹ ਗਈ। ਹਰ ਰੋਜ਼ ਦੀ ਤਰ੍ਹਾਂ ਉਸਨੇ ਉੱਠ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਕਿ ਰਾਤ ਸੁੱਖਾਂ ਦੀ ਬਤੀਤ ਹੋਈ, ਦਿਨ ਚੜ੍ਹਿਆ, ਸੁੱਖਾਂ ਦਾ ਬਤੀਤ ਕਰੀਂ ਮਾਲਕਾ। ਜਦ ਉਸਨੇ ਲਾਈਟ ਜਗਾਈ, ਜੀਤ ਮਾਸੂਮ ਬੱਚੇ ਵਾਂਗ ਸੁੱਤੀ ਪਈ ਸੀ। ਰਵੀ ਉਸ ਵੱਲ ਵੇਖ ਰਿਹਾ ਸੀ ਤੇ ਸੋਚ ਰਿਹਾ ਸੀ, ਵਾਹਿਗੁਰੂ ਨੇ ਸੱਚਮੁੱਚ ਹੀ ਜੇ ਕਿਸਮਤ ਵਿੱਚ ਲਿਖਿਆ ਹੁੰਦਾ ਉਹੀ ਹੁੰਦਾ। ਇਹ ਪਾਗਲ ਬਹੁਤ ਭੋਲੀ ਏ। ਸੱਚੇ ਪਾਤਸ਼ਾਹ, ਮੈਨੂੰ ਕਦੇ ਅਜਿਹਾ ਨਾ ਬਣਾਈਂ ਕਿ ਮੇਰੀ ਵਜ੍ਹਾ ਨਾਲ ਕਦੇ ਵੀ ਇਸ ਦਾ ਦਿਲ ਦੁਖੇ। ਜੀਤ ਦੇ ਮੱਥੇ ਨੂੰ ਚੁੰਮ ਰਵੀ ਵਾਸ਼ਰੂਮ ਚਲਾ ਗਿਆ। ਰਵੀ ਨਹਾ ਕੇ ਬਾਹਰ ਆਇਆ ਤਾਂ ਜੀਤ ਸੁੱਤੀ ਸੀ। ਉਸਨੇ ਹੌਲੀ ਦੇਣੇ ਕਮਰੇ ਦਾ ਬਾਰ ਖੋਲ੍ਹਿਆ ਤੇ ਬਾਹਰ ਚਲਾ ਗਿਆ। ਬਾਹਰ ਜਾ ਉਹ ਜਿੱਥੇ ਸਭ ਬੈਠ ਪਾਠ ਕਰਦੇ ਉਸ ਕਮਰੇ ਵਿੱਚ ਚਲਾ ਗਿਆ। ਰਵੀ ਦੇ ਦਾਦਾ ਜੀ ਤੇ ਪਾਪਾ ਜੀ ਵੀ ਪਾਠ ਕਰ ਰਹੇ ਸੀ। ਉਸਨੇ ਵੀ ਨਿਤਨੇਮ ਸ਼ੁਰੂ ਕਰਤਾ। ਸਿਮਰਨ ਆਪਣੀ ਭਾਬੀ ਜੀਤ ਕੋਲ ਚਲੀ ਗਈ। ਜਦ ਉਸਨੇ ਕਮਰੇ ਦਾ ਬਾਰ ਖੋਲ੍ਹਿਆ ਤਾਂ ਜੀਤ ਦੀ ਅੱਖ ਖੁੱਲ੍ਹ ਗਈ। ਉਸਨੇ ਉੱਭੜਵਾਹੇ ਪੁੱਛਿਆ, ਦੀਦੀ, ਦਿਨ ਚੜ੍ਹ ਗਿਆ? ਉਹ ਨਹੀਂ ਭਾਬੀ ਜੀ, ਹਾਲੇ ਤਾਂ ਸਾਢੇ ਚਾਰ ਹੋਏ। ਅੱਛਾ, ਵੀਰ ਜੀ ਨਿਤਨੇਮ ਕਰਨ ਗਏ। ਜੀਤ ਦੀ ਇੱਧਰ-ਉੱਧਰ ਘੁੰਮਦੀ ਨਿਗਾਹ ਵੇਖ ਸਿਮਰਨ ਨੇ ਕਿਹਾ, ਅੱਛਾ, ਮੈਨੂੰ ਨਹੀਂ ਜਗਾਇਆ, ਇਹ ਡਿਊਟੀ ਮੈਂ ਨਿਭਾ ਦਿੱਤੀ ਜਗਾਉਣ ਵਾਲੀ, ਕਹਿ ਦੋਵੇਂ ਹੱਸ ਪਈਆਂ।
ਜੀਤ ਉੱਠ ਕੇ ਨਹਾ ਲਈ। ਉਸਨੇ ਫਿੱਕਾ ਗੁਲਾਬੀ ਸੂਟ ਪਾਇਆ, ਬਹੁਤ ਹੀ ਸੋਹਣੀ ਲੱਗ ਰਹੀ ਸੀ। ਹਾਏ ਭਾਬੀ, ਨਜ਼ਰ ਨਾ ਲੱਗੇ, ਕਹਿ ਸਿਮਰਨ ਨੇ ਜੱਫੀ ਪਾ ਲਈ। ਬਸ ਕਰ ਬਸ ਕਰ, ਮਸਕੇ ਨਾ ਲਾ, ਐਨੀ ਸੋਹਣੀ ਨਹੀਂ ਮੈਂ। ਉਹ ਐਂ ਕਿਉਂ ਬੋਲਦੀ ਭਾਬੀ, ਸੋਹਣਾ ਸ਼ਕਲ ਦਾ ਥੋੜੀ ਹੁੰਦਾ, ਤੁਸੀਂ ਤਾਂ ਖਰਾ ਸੋਨਾ ਹੋ ਸੋਨਾ। ਅੱਛਾ ਜੀ, ਚਾਰ ਘੰਟਿਆਂ ਵਿੱਚ ਮੇਰੇ ਵਿੱਚ ਕੀ ਖਰਾ ਦਿਸਿਆ? ਕੋਈ ਨਾ, ਸੋਨੇ ਨੂੰ ਥੋੜਾ ਪਤਾ ਹੁੰਦਾ ਉਹ ਖਰਾ ਜਾਂ ਖੋਟਾ, ਇਹ ਤਾਂ ਉਹਦੀ ਚਮਕ ਦੱਸਦੀ। ਅੱਛਾ ਜੀ, ਹਾਂਜੀ। ਦੋਵੇਂ ਗੱਲਾਂ ਕਰ ਰਹੀਆਂ ਸਨ ਕਿ ਇੰਨੇ ਨੂੰ ਜੀਤ ਦੀ ਸੱਸ ਤੇ ਜਠਾਣੀ ਵੀ ਆ ਗਈਆਂ। ਜੀਤ ਨੇ ਉੱਠ ਪੈਰੀ ਹੱਥ ਲਾਏ ਤਾਂ ਜੀਤ ਦੀ ਸੱਸ ਨੇ ਸੌ ਅਸ਼ੀਸ਼ ਦਿੱਤੀ। ਫਿਰ ਜੀਤ ਨੇ ਜਠਾਣੀ ਦੇ ਲਾਉਣੇ ਚਾਹੇ ਤਾਂ ਉਸਨੇ ਝੁਕਣ ਤੋਂ ਪਹਿਲਾਂ ਹੀ ਫੜ ਲਿਆ। ਛੋਟੀਆਂ ਭੈਣਾਂ ਝੁਕਦੀਆਂ ਨਹੀਂ, ਜੱਫੀ ਪਾਉਂਦੀਆਂ। ਜੀਤ ਦੀ ਸੱਸ ਨੇ ਜੀਤ ਨੂੰ ਗਹਿਣੇ ਫੜਾਏ, ਲੈ ਪੁੱਤ, ਇਹ ਤੇਰੀ ਅਮਾਨਤ। ਉਸਨੇ ਤਿੰਨ ਡੱਬੇ ਰੱਖੇ, ਇੱਕ ਵਿੱਚ ਜੁਗਨੀ ਸੈੱਟ, ਇੱਕ ਵਿੱਚ ਰਾਣੀ ਹਾਰ, ਇੱਕ ਵਿੱਚ ਕੰਗਣ, ਪੰਜੇਬਾਂ ਤੇ ਮਿੰਨੀ ਸੈੱਟ। ਜੀਤ ਨੇ ਹੱਥ ਜੋੜ ਕਿਹਾ, ਮੰਮੀ ਜੀ, ਮੈਨੂੰ ਇਹਨਾਂ ਤੋਂ ਜ਼ਿਆਦਾ ਰਿਸ਼ਤਿਆਂ ਦੇ ਪਿਆਰ ਚਾਹੀਦਾ ਜੋ ਕੱਲ ਦਾ ਮਿਲ ਰਿਹਾ। ਇਹ ਗਹਿਣੇ ਉਸ ਪਿਆਰ ਅੱਗੇ ਕੁਝ ਹੁੰਦੇ ਤਾਂ, ਪਰ ਮੈਨੂੰ ਦਿਲਚਸਪੀ ਨਹੀਂ। ਕੋਈ ਨਾ ਪੁੱਤ, ਪਾ ਲੈ। ਚੱਲ ਸਿਮਰਨ, ਕੁੜੀ ਨੂੰ ਤਿਆਰ ਕਰ, ਫਿਰ ਗੁਰਦੁਆਰਾ ਸਾਹਿਬ ਜਾਣਾ। ਇੱਕ ਮਿੰਟ ਮੰਮੀ ਜੀ, ਬੁਰਾ ਨਾ ਮੰਨਿਓ, ਗੁਰਦੁਆਰਾ ਸਾਹਿਬ ਮੈਂ ਚਾਹੁੰਦੀ ਹਾਂ ਕਿ ਮੈਂ ਸਿੰਪਲ ਜਾਵਾਂ, ਸਾਦੀ ਜੀ ਬਣ। ਉਹ ਤਿੰਨੋਂ ਜੀਤ ਦੀ ਇਸ ਸੋਚ ਤੇ ਅਚੰਭਿਤ ਰਹਿ ਗਈਆਂ। ਕੁੜੇ, ਤੂੰ ਤਾਂ ਉਮਰੋਂ ਪਹਿਲਾਂ ਸਿਆਣੀ ਏ। ਧੀਏ, ਜਿਵੇਂ ਤੇਰੀ ਮਰਜ਼ੀ, ਕਹਿ ਜੀਤ ਦੀ ਸੱਸ ਨੇ ਜੀਤ ਦੇ ਸਿਰ ਤੇ ਹੱਥ ਧਰਿਆ, ਬਾਹਰ ਚਲੀਆਂ ਗਈਆਂ। ਜੀਤ ਤੇ ਸਿਮਰਨ ਗੱਲਾਂ ਕਰਨ ਲੱਗੀਆਂ। ਸਾਢੇ ਪੰਜ ਰਵੀ ਕਮਰੇ ਵਿੱਚ ਆਇਆ। ਉਸਨੇ ਫਿੱਕਾ ਗੁਲਾਬੀ ਦੁਮਾਲਾ ਬੰਨਿਆ ਸੀ ਤੇ ਚਿੱਟਾ ਕੁੜਤਾ ਪਜਾਮਾ। ਵੇਖ ਜੀਤ ਦੀ ਧੜਕਣਾ ਤੱਕ ਤੱਕ ਕਰਨ ਲੱਗੀ। ਰਵੀ ਵੀ ਜੀਤ ਨੂੰ ਵੇਖ ਹੈਂਗ ਹੋ ਗਿਆ। ਉਸਨੇ ਦੁਪੱਟਾ ਇੱਕ ਸਰਦਾਰਨੀ ਵਾਂਗ ਲਿਆ ਸੀ। ਦੋਵਾਂ ਨੂੰ ਵੇਖ ਸਿਮਰਨ ਤੇ ਹੰਗੂਰਾ ਮਾਰਿਆ, ਓਹੋ ਓਹੋ, ਚੱਲ ਭਾਬੀ ਜਲਦੀ ਆ ਜਾਓ ਬਾਹਰ, ਕਹਿ ਸਿਮਰਨ ਬਾਹਰ ਚਲੀ ਗਈ। ਰਵੀ ਨੇ ਜੀਤ ਦੇ ਸੂਟ ਰੰਗ ਦਾ ਦੁਮਾਲਾ ਬੰਨਿਆ ਸੀ। ਦੋਵੇਂ ਇੱਕ ਦੂਜੇ ਨੂੰ ਟਿਕ ਟਿਕੀ ਲਗਾ ਵੇਖ ਰਹੇ ਸੀ। ਸਿਮਰਨ ਦੇ ਖੰਗੂਰੇ ਨੇ ਦੋਵਾਂ ਦੇ ਖਿਆਲਾਂ ਦੀ ਲੜੀ ਤੋੜ ਦਿੱਤੀ ਤੇ ਦੋਵੇਂ ਹੱਸਣ ਲੱਗੇ। ਕਿਆ ਬਾਤ, ਤੁਸੀਂ ਬੜੇ ਸੋਹਣੇ ਲੱਗ ਰਹੇ ਸਾਦਗੀ ਵਿੱਚ। ਤੁਸੀਂ ਵੀ ਸੋਹਣੇ ਲੱਗ ਰਹੇ ਕੁੜਤੇ ਪਜਾਮੇ ਵਿੱਚ ਸਰਦਾਰ ਸਾਹਿਬ। ਜੀਤ ਦੇ ਮੂੰਹੋਂ ਸਹਿਜ ਸੁਭਾਅ ਹੀ ਨਿਕਲ ਗਿਆ। ਧੰਨ ਭਾਗ ਓਏ ਰੱਬਾ, ਜੋ ਮੇਰੇ ਜੋ ਮੈਨੂੰ ਸਰਦਾਰ ਸਾਹਿਬ ਨਾਲ ਸੰਬੋਧਿਤ ਕਰਿਆ। ਜੀਤ ਖਿੜਖਿੜ ਹੱਸ ਪਈ। ਫਿਰ ਦੋਵੇਂ ਗੁਰਦੁਆਰਾ ਸਾਹਿਬ ਚਲੇ ਗਏ। ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਵਾਪਸ ਘਰ ਆ ਗਏ। ਘਰ ਆ ਕੇ ਜੀਤ ਨੇ ਵੇਖਿਆ ਰਿਸ਼ਤੇਦਾਰ ਬਹੁਤੇ ਸੁੱਤੇ ਸੀ, ਕੁਝ ਜਾਗਦੇ ਸੀ। ਰਵੀ ਤੇ ਜੀਤ ਦਾਦਾ ਜੀ ਦੇ ਕਮਰੇ ਵਿੱਚ ਗਏ। ਵੇਖਿਆ ਦਾਦਾ ਜੀ, ਪਾਪਾ ਜੀ, ਰਵੀ ਦੇ ਮਾਮੇ, ਰਵੀ ਦਾ ਵੱਡਾ ਭਰਾ ਸਭ ਕਮਰੇ ਵਿੱਚ ਜੀਤ ਲਈ ਸਭ ਵੱਡੇ ਸੀ। ਰਵੀ ਤੇ ਜੀਤ ਨੇ ਦਾਦਾ ਜੀ ਦੇ ਪੈਰੀਂ ਹੱਥ ਲਾਉਣੇ ਚਾਹੇ ਤਾਂ ਦਾਦਾ ਜੀ ਨੇ ਰੋਕ ਲਿਆ, ਤੁਹਾਡੀ ਥਾਂ ਪੈਰਾਂ ਵਿੱਚ ਨਹੀਂ, ਮੇਰੇ ਦਿਲ ਵਿੱਚ ਏ। ਦੋਵਾਂ ਨੂੰ ਛਾਤੀ ਨਾਲ ਲਾ ਲਿਆ। ਗਰੂਰ ਓ ਤੁਸੀਂ ਮੇਰਾ, ਮੈਨੂੰ ਫਕਰ ਏ ਰਵਿੰਦਰ ਕਿ ਤੂੰ ਮੇਰਾ ਪੋਤਾ ਏ ਤੇ ਦਿੱਤੇ ਸੰਸਕਾਰਾਂ ਦਾ ਪ੍ਰਭਾਵ ਵੇਖ ਲਿਆ। ਮੈਂ ਜੀਤ ਦੇ ਸਿਰ ਤੇ ਹੱਥ ਧਰਿਆ ਤੇ ਕਿਹਾ, ਪੁੱਤਰਾ, ਇੱਥੇ ਇਸ ਘਰ ਵਿੱਚ ਨੌਹਾਂ ਧੀਆਂ ਇੱਕ ਬਰਾਬਰ ਨੇ, ਖੁੱਲ੍ਹ ਕੇ ਆਪਣੀ ਜ਼ਿੰਦਗੀ ਜੀਵੋ, ਬਸ ਇੰਨਾ ਯਾਦ ਰੱਖਿਓ ਮਾਨ ਮਰਿਆਦਾ ਦਾ ਧਿਆਨ ਦੇਵੇ। ਜੀਤ ਨੇ ਜੀ ਬਾਪੂ ਜੀ ਕਹਿ ਸਿਰ ਨਿਮਾ ਲਿਆ। ਫਿਰ ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾ ਵਾਪਸ ਕਮਰੇ ਵਿੱਚ ਆ ਗਏ। ਗੁਰਜੀਤ, ਆਪਾਂ ਤੇਰੇ ਪੇਕੇ ਪਿੰਡ ਵੀ ਜਾਣਾ, ਉੱਥੇ ਇੰਜ ਸਾਦੀ ਨਹੀਂ ਜਾਣਾ, ਥੋੜ੍ਹਾ ਸੱਜ ਫੱਬ ਲੈ। ਉਹ ਗੱਲਾਂ ਹੀ ਕਰ ਰਹੀ ਸੀ ਕਿ ਭਾਬੀ ਆ ਗਈ। ਲੈ ਵੇ ਲਵਲੀ ਕਪਲ, ਚਾਹ ਪੀਓ ਤੇ ਇਸ ਠੰਡ ਦੇ ਮੌਸਮ ਵਿੱਚ ਗਰਮ ਹੋ ਜਾਓ। ਇੱਕ ਚਾਹ ਵੀ ਠੰਡ ਵਿੱਚ ਗਰਮਾਹਟ ਦਿੰਦੀ। ਭਾਬੀ ਗੁੱਝੀਆਂ ਸ਼ਰਾਰਤਾਂ ਕਰ ਰਹੀ ਸੀ। ਤਿੰਨੋਂ ਚਾਹ ਪੀਣ ਲੱਗੇ। ਇੱਧਰ ਜੀਤ ਦੇ ਪੇਕੇ ਘਰ ਵੀ ਤਿਆਰੀਆਂ ਹੋ ਰਹੀਆਂ ਸੀ। ਨਾਲੇ ਡਰ ਸੀ ਪਤਾ ਨਹੀਂ ਜੀਤ ਨੂੰ ਸਭ ਨੇ ਕਿਵੇਂ ਰੱਖਿਆ ਹੋਣਾ, ਕਿਤੇ ਜੀਤ ਦੀ ਸੱਸ ਨਾ ਉਸਨੂੰ ਤਾਨੇ ਮਾਰੇ ਜਾਂ ਸਵੀਕਾਰ ਹੀ ਨਾ ਕਰੇ। ਜੈਲਾ ਬਹੁਤ ਪਰੇਸ਼ਾਨ ਸੀ। ਦੂਜੀ ਤਰਫ ਇਹ ਵੀ ਧਰਵਾਸ ਸੀ ਕਿ ਸ਼ਾਇਦ ਵਹਿਮ ਹੀ ਹੋਵੇ, ਲੱਗਦਾ ਨਹੀਂ ਜੀਤ ਨਾਲ ਇਉਂ ਇੰਜ ਹੋ। ਗੁਰਮੁਖ ਸਭ ਤਿਆਰੀਆਂ ਵੇਖ ਰਿਹਾ ਸੀ। ਉਹਨਾਂ ਨੂੰ ਸੀ ਸਭ ਆਉਣਗੇ ਜੀਤ ਦੇ ਤੇ ਇੱਕ ਸਿਰਫ ਜੀਤ ਦੇ ਰਵੀ ਹੀ ਆ ਰਹੇ ਨੇ, ਤਾਂ ਜੈਲਾ ਹੋਰ ਵੀ ਪਰੇਸ਼ਾਨ ਹੋਣ ਲੱਗਦਾ ਕਿ ਉੱਥੇ ਕੋਈ ਗੜਬੜ ਹੋਈ ਹੈ। ਇਹ ਸਾਡੀ ਬਿਰਤੀ ਹੁੰਦੀ ਜਦ ਇਹੋ ਜਿਹੇ ਹਾਲਾਤ ਹੋਣ, ਫਿਰ ਮਨ ਡੋਲਦਾ, ਬਹੁਤ ਕੁਝ ਸੋਚਦਾ ਉਲਟਾ ਪੁਲਟਾ, ਜਦ ਤੱਕ ਸੱਚਾਈ ਦਾ ਪਤਾ ਨਹੀਂ ਲੱਗਦਾ, ਨਕਾਰਾਤਮਕ ਸੋਚ ਵੱਲ ਉਡਾਰੀਆਂ ਮਾਰਦਾ ਰਹਿੰਦਾ। ਪਰ ਜੀਤ ਦੇ ਦਾਦਾ ਜੀ ਸਮਝਦੇ ਸੀ ਜੈਲੇ ਦੀ ਪਰੇਸ਼ਾਨੀ। ਉਸਨੇ ਜੈਲੇ ਨੂੰ ਕਿਹਾ, ਪੁੱਤ, ਸਭ ਉਸ ਮਾਲਕ ਦੇ ਹੱਥ ਹੈ, ਧੀ ਦਾ ਚਿਹਰਾ ਹੀ ਦੱਸ ਦੇਵੇਗਾ ਉਹ ਖੁਸ਼ ਹੈ ਜਾਂ ਨਹੀਂ, ਬਸ ਸਬਰ ਰੱਖ। ਬਾਪੂ ਜੀ, ਜੀਤ ਦਾ ਸੁਭਾਅ ਵੀ ਆਪਣੀ ਮਾਂ ਵਰਗਾ, ਤੁਹਾਨੂੰ ਲੱਗਦਾ ਉਹ ਕੁਝ ਦੱਸੇ? ਪੁੱਤਰਾ, ਇਸ ਉਮਰ ਨੇ ਤਾਂ ਇੰਨਾ ਤੇ ਜਾਣ ਲਿਆ ਕਿ ਚਿਹਰਾ ਭਾਵੇਂ ਹੱਸਦਾ ਹੋਵੇ ਪਰ ਝੁਰੜੀਆਂ ਦੱਸਦੀਆਂ ਕਿੰਨੀਆਂ ਚਿੰਤਾ ਵਿੱਚ ਇਨਸਾਨ ਆ। ਅੱਖਾਂ ਭਾਵੇਂ ਸਕੀਆਂ ਪਰ ਅੱਖਾਂ ਦੇ ਘੇਰੇ 'ਚ ਧਸੀਆਂ ਅੰਦਰ ਨੂੰ ਦੱਸਦੀਆਂ ਕਿੰਨਾ ਸੌਂਦਾ ਇਨਸਾਨ। ਉਸੇ ਤਰ੍ਹਾਂ ਪੁੱਤ, ਇੱਕ ਔਰਤ ਭਾਵੇਂ ਲੱਖ ਬਾਹਰੋਂ ਖੁਸ਼ ਦਿਖਾਈ ਦੇਵੇ ਪਰ ਉਹਦੇ ਚਿਹਰੇ ਦੀ ਚਮਕ ਦੱਸਦੀ ਉਹ ਖੁਸ਼ ਆ ਜਾਂ ਦੁਖੀ। ਰੱਬ ਤੇ ਭਰੋਸਾ ਰੱਖ, ਸਭ ਠੀਕ ਹੋਊ। ਬਾਕੀ ਚੰਨੀ ਨੂੰ ਤਾਂ ਸਭ ਦੱਸੂ ਜੀਤ, ਉਹ ਉਹਦੀ ਭੂਆ ਨਹੀਂ ਸਹੇਲੀ ਏ, ਉਹਦੀ ਮਾਂ ਵੀ। ਤੇ ਬਾਪੂ ਜੀ। ਇੱਧਰ ਜੀਤ ਤੇ ਸਿਮਰਨ ਨੇ ਉੱਚਾ ਜੂੜਾ ਬਣਾਇਆ ਵਾਲਾਂ ਦਾ, ਸਾਦਾ ਮੇਕਅਪ, ਰਾਣੀ ਹਾਰ ਮੋਰਨੀਆਂ ਵਾਲਾ ਤੇ ਮਿੰਨੀ ਸੈੱਟ ਪਾ ਦਿੱਤਾ। ਦੁਪੱਟਾ ਪੂਰੇ ਸਲੀਕੇ ਨਾਲ ਲਿਆ ਤੇ ਉੱਤੋਂ ਦੀ ਸ਼ਾਲ ਦੀ ਬੁੱਕਲ ਮਾਰ ਲਈ, ਬਹੁਤ ਸੋਹਣੀ ਲੱਗ ਰਹੀ ਸੀ। ਜੀਤ ਦੀ ਸੱਸ ਨੇ ਕਾਲਾ ਟਿੱਕਾ ਲਾਇਆ ਤੇ ਰਵੀ ਜੀਤ ਦੋਵੇਂ ਗੱਡੀ ਵਿੱਚ ਬੈਠ ਚੱਲ ਪਏ। ਜੀਤ ਤੇ ਰਵੀ ਦੋਵੇਂ ਜੀਤ ਦੇ ਪੇਕੇ ਚਲੇ ਗਏ। ਜਦ ਗੱਡੀ ਬਾਰ ਵਿੱਚ ਆਈ ਤਾਂ ਸਾਰਾ ਟੱਬਰ ਇਕੱਠਾ ਹੋ ਗਿਆ। ਜੀਤ ਦੇ ਨਾਨਕੇ ਦਾਦਕੇ ਬਾਕੀ ਰਿਸ਼ਤੇਦਾਰ ਵੀ ਸਭ ਇੱਥੇ ਹੀ ਸੀ। ਜੀਤ ਦੇ ਚਿਹਰੇ ਦੀ ਚਮਕ ਵੇਖ ਕੇ ਤੇ ਹਾਰ ਸ਼ਿੰਗਾਰ ਵੇਖ ਸਾਰੇ ਟੱਬਰ ਨੇ ਮਨ ਹੀ ਮਨ ਸ਼ੁਕਰਾਨਾ ਕੀਤਾ। ਦੋਵਾਂ ਨੂੰ ਅੰਦਰ ਲਿਜਾਇਆ ਗਿਆ। ਜੀਤ ਆਪਣੀ ਭੂਆ ਨੂੰ ਇੰਜ ਮਿਲੀ ਜਿਵੇਂ ਚਿਰਾਂ ਬਾਅਦ ਮੀਂਹ ਪਿਆ ਹੁੰਦਾ। ਜੀਤ, ਚੰਨੀ, ਨਿੱਕੀ ਤਿੰਨੋਂ ਇੱਕ ਕਮਰੇ ਵਿੱਚ ਚਲੀਆਂ ਗਈਆਂ ਤੇ ਗੱਲਬਾਤ ਕਰਨ ਲੱਗੀਆਂ। ਅੱਛਾ ਜੀਤ, ਇਹ ਦੱਸ ਤੂੰ ਖੁਸ਼ ਤਾਂ ਹੈ? ਹਾਂ ਭੂਆ, ਬਹੁਤ ਖੁਸ਼ ਹਾਂ। ਰਵਿੰਦਰ ਬਹੁਤ ਵਧੀਆ ਇਨਸਾਨ ਏ, ਮੇਰਾ ਸਹੁਰਾ ਪਰਿਵਾਰ ਵੀ। ਅੱਛਾ, ਇੱਥੇ ਸਾਡੇ ਸਾਹ ਸੁੱਤੇ ਪਏ ਸੀ। ਚੱਲ ਵਧੀਆ, ਜਿਉਂਦੀ ਵਸਦੀ ਰਵੇਂ। ਗੁਰਮੁਖ ਨੇ ਰਵਿੰਦਰ ਨਾਲ ਕਾਫੀ ਗੱਲਾਂ ਕੀਤੀਆਂ ਜਿਵੇਂ ਚਿਰਾਂ ਦੇ ਜਾਣਦੇ ਹੋਣ। ਰਵਿੰਦਰ ਦਾ ਮਿਲਾਪੜਾ ਸੁਭਾਅ ਵੇਖ ਜੈਲਾ ਤੇ ਉਹਦੇ ਸਾਲੇ ਵੀ ਖੁਸ਼ ਸੀ। ਆਖਿਰ ਉਹਨਾਂ ਦੀ ਭੈਣ ਦੀ ਨਿਸ਼ਾਨੀ ਨੂੰ ਰਾਜਕੁਮਾਰ ਜੋ ਮਿਲ ਗਿਆ ਸੀ। ਰਵੀ ਨੇ ਵੇਖਿਆ ਜੀਤ ਆਪਣੀ ਭੂਆ ਨਾਲ ਖੁਸ਼ ਸੀ। ਜੀਤ ਦੀ ਦਾਦੀ ਨੇ ਰਵੀ ਨੂੰ ਬੜਾ ਪਿਆਰ ਦਿੱਤਾ। ਗੁਰਮੁਖ ਰਵੀ ਨੂੰ ਹਵੇਲੀ ਵੱਲ ਲੈ ਗਿਆ। ਦੋਵੇਂ ਇੰਜ ਲੱਗ ਰਹੇ ਸੀ ਜਿਵੇਂ ਦੋਸਤ ਹੋਣ। ਰਵੀ ਨੇ ਗੁਰਮੁਖ ਨੂੰ ਪੁੱਛਿਆ, ਜੀ ਤੁਸੀਂ ਬੁਰਾ ਨਾ ਮੰਨੋ, ਇੱਕ ਗੱਲ ਪੁੱਛਾਂ? ਲੈ ਦੱਸ, ਬੁਰਾ ਕਿਉਂ ਮੰਨਣਾ, ਆਪਾਂ ਦੋਸਤ ਹਾਂ। ਪੁੱਛੋ, ਤੁਸੀਂ ਵਿਆਹੇ ਹੋ? ਹਾ ਹਾ ਹਾ, ਗੁਰਮੁਖ ਹੱਸਦਾ ਬੋਲਿਆ, ਹਾਂਜੀ ਆਪਾਂ ਵਿਆਹੇ ਹਾਂ ਅੱਠ ਸਾਲ ਦੇ। ਅੱਛਾ ਜੀ, ਬੱਚੇ ਬੁੱਚੇ ਤੁਸੀਂ ਹੈਗੇ ਨੇ? ਹੈਂ, ਇਹ ਕਿਹੋ ਜਿਹਾ ਜਵਾਬ? ਕੁਝ ਨਹੀਂ ਸੱਜਣਾ, ਦਿਲਾਂ ਦੇ ਸੌਦੇ ਆ। ਜਿਸ ਨੂੰ ਮੁਹੱਬਤ ਕੀਤੀ ਉਸਨੇ ਆਪਣੇ ਪਰਿਵਾਰ ਲਈ ਮੈਨੂੰ ਹੱਥ ਜੋੜ ਦਿੱਤੇ, ਪਰ ਅੱਗੋਂ ਉਹਦੇ ਘਰ ਵਾਲਾ ਵੀ ਕਿਸੇ ਹੋਰ ਨਾਲ ਚਲਾ ਗਿਆ। ਫਿਰ ਤੁਸੀਂ ਕਹਿੰਦੇ ਮੈਂ ਵਿਆਹਿਆ, ਉਹ ਕਿਵੇਂ? ਬਸ ਕਾਕਾ, ਉਸੇ ਨੂੰ ਆਪਣੀ ਸਭ ਮੰਨਿਆ, ਉਸ ਨੂੰ ਵੇਖ ਕੇ ਹੀ ਖੁਸ਼ ਹਾਂ। ਰਵੀ ਨੇ ਗੁਰਮੁਖ ਦੀ ਕਹਾਣੀ ਵਿੱਚ ਦਿਲਚਸਪੀ ਲਈ। ਫਿਰ ਫਿਰ ਕੀ? ਨਹੀਂ ਜੀ, ਹੁਣ ਵੀ ਤਾਂ ਇੱਕ ਹੋ ਸਕਦੇ। ਗੁਰਮੁਖ ਹੱਸਦੇ ਹੋਇਆ, ਪਰ ਉਹਦੀ ਤਾਂ ਹਾਂ ਹੋਵੇ ਤਾਂ। ਇੱਜ਼ਤ ਕਰਦਾ ਉਸਦੀ ਤੇ ਮਾਣ ਵੀ ਹੈ ਕਿ ਉਸਨੇ ਮੈਨੂੰ ਮੁਹੱਬਤ ਕਰਦੇ ਹੋਏ ਵੀ ਆਪਣੇ ਮਾਂ-ਬਾਪ ਦੀ ਸੋਚੀ। ਨਾਲੇ ਰਵੀ, ਮੁਹੱਬਤ ਸੌਖੀ ਨਹੀਂ ਮਿਲਦੀ। ਜਿਵੇਂ ਰੱਬ ਦੀ ਇਬਾਦਤ ਕਰਦੇ ਤਾਂ ਮਨ ਤਨ ਦੀ ਇਕਾਗਰਤਾ ਚਾਹੀਦੀ, ਉਸੇ ਤਰ੍ਹਾਂ ਮੁਹੱਬਤ ਵੀ ਸਬਰ ਤੇ ਸਿਦਕ ਭਾਲਦੀ। ਜਦ ਕਿਸੇ ਨਾਲ ਰੂਹ ਤੋਂ ਜੁੜੀਏ, ਮੁਹੱਬਤ ਕਰੀਏ ਤਾਂ ਦਿਲ ਦੇ ਨਾਲ ਅੱਖਾਂ ਕੰਨਾਂ ਨੂੰ ਵੀ ਸਮਝਾਉਣਾ ਪੈਂਦਾ। ਮੈਂ ਸਮਝਿਆ ਨਹੀਂ ਜੀ। ਕਿਵੇਂ ਸਮਝੇਗਾ, ਕਦੇ ਮੁਹੱਬਤ ਕੀਤੀ? ਰਵੀ ਨੇ ਮੁਸਕਰਾ ਸਿਰ ਨਾਂਹ ਵਿੱਚ ਹਿਲਾ ਦਿੱਤਾ।
ਵੇਖ, ਜਦ ਪਾਠ ਕਰਦਾ ਇਨਸਾਨ ਤਾਂ ਉਸਦਾ ਮਨ ਇੱਧਰ ਉੱਧਰ ਭਟਕਦਾ। ਉਸ ਤਰ੍ਹਾਂ ਮੁਹੱਬਤ ਦਾ ਅਲਾਪ ਤਾਂ ਦੁਨੀਆ ਜਪਦੀ, ਪਰ ਅੱਖਾਂ ਕਿਸੇ ਦੀ ਸੁੰਦਰਤਾ ਵੇਖ ਸਰੀਰ ਦਾ ਨਾਪ ਲੈਂਦੀਆਂ, ਕਿਸੇ ਦੀ ਸੁਰੀਲੀ ਆਵਾਜ਼ ਮੰਤਰ ਮੁਗਧ ਕਰਦੀ, ਫਿਰ ਅਸੀਂ ਭੁੱਲ ਜਾਂਦੇ ਕਿਸੇ ਨੂੰ ਮੁਹੱਬਤ ਕਰਦੇ। ਅਸੀਂ ਉਹ ਮੁਹੱਬਤ ਨਹੀਂ, ਸਾਡੀ ਤ੍ਰਿਸ਼ਨਾ ਹੁੰਦੀ। ਪਰ ਜਦ ਸਾਨੂੰ ਕਿਸੇ ਦੀ ਆਵਾਜ਼ ਵਿੱਚੋਂ ਵੀ ਸੱਜਣ ਦਾ ਹਾਸਾ ਸੁਣਾਈ ਦੇਵੇ, ਅੱਖਾਂ ਸਾਹਮਣੇ ਸੱਜਣ ਦੀ ਤਸਵੀਰ ਹੀ ਦਿਖਾਈ ਦੇਵੇ, ਫਿਰ ਸਮਝੋ ਦੁਨੀਆ ਲਈ ਅਸੀਂ ਝੱਲੇ ਹੁੰਦੇ। ਪਰ ਸਾਨੂੰ ਇਕੱਲਿਆਂ ਨੂੰ ਵੀ ਇਕੱਲਤਾ ਨਹੀਂ ਲੱਗਦੀ, ਬਲਕਿ ਆਪਣੇ ਨਾਲ ਉਹ ਤੁਰਦਾ ਮਹਿਸੂਸ ਹੁੰਦਾ, ਮਨ ਵਿੱਚ ਚੱਲਦੀਆਂ ਗੱਲਾਂ ਦਾ ਹੁੰਗਾਰਾ ਭਰਦਾ ਮਹਿਸੂਸ ਹੁੰਦਾ, ਦੁੱਖ ਵਿੱਚ ਉਹਦਾ ਦਰਦ ਵੰਡਾਉਂਦਾ ਮਹਿਸੂਸ ਹੁੰਦਾ, ਜਿਵੇਂ ਆਪਣੇ ਮੋਢੇ ਤੇ ਸਾਡਾ ਸਿਰ ਰੱਖ ਕਹਿ ਰਿਹਾ ਹੋਵੇ, ਫਿਕਰ ਕਿਸ ਗੱਲ ਦੀ, ਆਪਾਂ ਰਲ ਕੇ ਹੱਲ ਕਰਨਾ ਸਭ। ਰਵੀ ਅਚੰਭਿਤ ਸੀ। ਉਸਨੇ ਗੁਰਮੁਖ ਦੇ ਹੱਥ ਫੜ ਚੁੰਮ ਲਏ ਤੇ ਘੁੱਟ ਕੇ ਗਲਵੱਕੜੀ ਪਾ ਲਈ। ਓਏ, ਕੀ ਹੋਇਆ? ਕੁਝ ਨਹੀਂ ਜੀ, ਤੁਹਾਡੀਆਂ ਗੱਲਾਂ ਇੰਜ ਪ੍ਰਤੀਤ ਹੋਈਆਂ ਜਿਵੇਂ ਕਿਸੇ ਫਿਲਮ ਦੀ ਸਟੋਰੀ ਹੋਵੇ। ਮੇਰੀ ਮਦਦ ਦੀ ਜ਼ਰੂਰਤ ਹੋਈ ਦੱਸਿਓ ਜ਼ਰੂਰ। ਇੰਨੇ ਨੂੰ ਜੈਲਾ ਆ ਗਿਆ। ਓਏ ਆਜੋ ਭਾਈ, ਰੋਟੀ ਪਾਣੀ ਖਾਓ, ਤੁਸੀਂ ਇੱਥੇ ਹੀ ਟਹਿਲਦੇ ਫਿਰਦੇ ਹੋ, ਲੱਗਦਾ ਪਸ਼ੂਆਂ ਨਾਲ ਬੜਾ ਪਿਆਰ ਕਾਕੇ ਦਾ। ਜੈਲੇ ਨੇ ਜਵਾਈ ਦੀ ਤਾਰੀਫ਼ ਕਰਦੇ ਕਿਹਾ। ਹਾਂ ਬਾਪੂ ਜੀ, ਇਹਨਾਂ ਬਿਨਾਂ ਆਪਣਾ ਕੀ ਹੈ, ਇਹਨਾਂ ਦਾ ਦੁੱਧ ਪੀ ਤਾਕਤ ਆਉਂਦੀ, ਇਹਨਾਂ ਦੇ ਗੋਹੇ ਦੀਆਂ ਪਾਥੀਆਂ ਨਾਲ ਕਾੜ੍ਹਨੀ ਵਿੱਚ ਦੁੱਧ ਉਬਲਦਾ। ਹਾਂ ਪੁੱਤਰਾ, ਇਹ ਤਾਂ ਹੈ। ਤਿੰਨੋਂ ਵਾਪਸ ਘਰ ਆ ਗਏ। ਰੋਟੀ ਖਾ ਰਵੀ ਨੇ ਕਿਹਾ, ਜੀ ਹੁਣ ਸਾਨੂੰ ਇਜਾਜ਼ਤ ਦੇਵੋ, ਤੁਸੀਂ ਵੀ ਜਲਦੀ ਆਉਣਾ ਸਭ ਨੇ। ਗੁਰਮੁਖ ਨੂੰ ਜੱਫੀ ਪਾਉਂਦੇ ਰਵੀ ਨੇ ਕਿਹਾ, ਤੁਸੀਂ ਵੀ ਆਉਣਾ ਜ਼ਰੂਰ, ਹੁਣ ਤਾਂ ਤੁਸੀਂ ਮੇਰੇ ਦਿਲ ਦੇ ਬਹੁਤ ਨਜ਼ਦੀਕ ਹੋ ਗਏ, ਭਾਵੇਂ ਦੋ ਚਾਰ ਘੰਟੇ ਹੀ ਇਕੱਠੇ ਹੋਏ ਆਪਾਂ। ਨਹੀਂ ਰਵੀ, ਮੈਂ ਤਾਂ ਜਾਣਾ ਪਿੰਡ। ਜੈਲੇ ਨੇ ਟੋਕਦੇ ਕਿਹਾ। ਲੈ, ਐਂ ਕਿਵੇਂ ਜਾਣਾ ਪੁੱਤ, ਜੈਲੇ ਵਾਂਗ ਤੂੰ ਵੀ ਇਸ ਘਰ ਦਾ ਪੁੱਤ ਹੀ ਏਂ, ਹਾਲੇ ਨਹੀਂ ਜਾਣ ਦੇਣਾ। ਓਏ ਮਾਤਾ, ਆਪਾਂ ਆਪਣਾ ਲੈ ਕੇ ਬਹਿ ਗਏ, ਕੁੜੀ ਨੂੰ ਸਹੁਰੇ ਤੋਰੀਏ, ਫਿਰ ਹੀ ਆਪਾਂ ਜਾਵਾਂਗੇ। ਸਭ ਹੱਸ ਪਏ। ਰਵੀ ਤੇ ਜੀਤ ਵਾਪਸ ਆ ਗਏ। ਉਹਨਾਂ ਬਾਅਦ ਰਿਸ਼ਤੇਦਾਰ ਚਲੇ ਗਏ। ਸਿਰਫ ਜੈਲੇ ਦੀ ਭੂਆ ਤੇ ਗੁਰਮੁਖ ਜੀਤ ਦਾ ਇੱਕ ਮਾਮਾ ਤੇ ਮਾਮੀ ਰਹਿ ਗਏ। ਜੈਲੇ ਦੀ ਭੂਆ ਦੇ ਮੁੰਡੇ ਨੋਹਾਂ ਵੀ ਚਲੇ ਗਏ। ਇੱਧਰ ਰਵੀ ਦੇ ਆਏ ਸਾਰੇ ਰਿਸ਼ਤੇਦਾਰ ਚਲੇ ਗਏ। ਬਸ ਘਰਾਂ ਦੇ ਕੰਮ ਧੰਦਾ ਸੰਭਾਲ ਰਹੇ ਸੀ। ਰਵੀ ਨੇ ਗੱਡੀ ਵਿੱਚ ਗਾਣੇ ਲਗਾ ਦਿੱਤੇ। ਜੀਤ ਚੁੱਪ ਸੀ ਤਾਂ ਉਸਨੇ ਸੋਚਿਆ ਕਿ ਮਨ ਠੀਕ ਹੋ ਜਾਵੇਗਾ। ਭਾਵੇਂ ਲੱਖ ਸਹੁਰਾ ਪਰਿਵਾਰ ਚੰਗਾ ਹੋਵੇ, ਪਰ ਮਾਪੇ ਤਾਂ ਮਾਪੇ ਹੁੰਦੇ। ਜੀਤ ਆਪਣੀਆਂ ਭੂਆ ਬਾਰੇ ਸੋਚ ਰਹੀ ਸੀ, ਕਾਸ਼ ਉਹਨਾਂ ਦੀ ਜ਼ਿੰਦਗੀ ਵੀ ਸੰਵਰ ਜਾਵੇ। ਰਵੀ ਨੇ ਵੇਖਿਆ ਜੀਤ ਚੁੱਪ ਹੈ, ਉਸਦਾ ਧਿਆਨ ਗਾਣਿਆਂ ਵਿੱਚ ਹੈ ਹੈ ਹੀ ਨਹੀਂ। ਉਸਨੇ ਇੱਕਦਮ ਗੱਡੀ ਦੇ ਬ੍ਰੇਕ ਮਾਰੇ ਤੇ ਜੀਤ ਮੂਹਰੇ ਮੂੰਹ ਨਾ ਮਾਰ ਲਵੇ, ਰਵੀ ਨੇ ਬਾਂਹ ਕਰ ਲਈ। ਇੱਕਦਮ ਵੱਜੇ ਬ੍ਰੇਕਾਂ ਨੇ ਜੀਤ ਦਾ ਖਿਆਲ ਤੋੜ ਦਿੱਤਾ। ਹਾਏ, ਕੀ ਹੋਇਆ? ਇਹੀ ਤਾਂ ਮੈਂ ਜਾਣਨਾ ਚਾਹੁੰਦਾ, ਕੀ ਹੋਇਆ? ਮੈਂ ਕਿਹਾ ਗੱਡੀ ਦੇ ਬ੍ਰੇਕ ਕਿਉਂ ਮਾਰੇ? ਮੈਂ ਕਿਹਾ ਤੁਸੀਂ ਜ਼ੁਬਾਨ ਦੇ ਬ੍ਰੇਕ ਕਿਉਂ ਮਾਰੇ ਹੈ?
ਹੈਂ? ਕੀ? ਕਦੋਂ ਦਾ ਵੇਖ ਰਿਹਾ, ਜਦ ਦੇ ਘਰੋਂ ਤੁਰੇ ਤੁਸੀਂ ਚੁੱਪ ਹੋ। ਦੱਸੋ, ਜੀ ਨਹੀਂ ਲੱਗਦਾ ਤਾਂ ਮੈਂ ਛੱਡ ਆਉਂਦਾ, ਕਿਉਂਕਿ ਤੁਹਾਡੇ ਚਿਹਰੇ ਦੀ ਸਮਾਈਲ ਚਾਹੀਦੀ, ਉਦਾਸੀ ਨਹੀਂ। ਰਵੀ ਨੇ ਜੀਤ ਦਾ ਹੱਥ ਫੜ ਲਿਆ ਤੇ ਦੂਜੇ ਹੱਥ ਨਾਲ ਦੱਬ ਕੇ ਕਹਿਣ ਲੱਗਾ, ਗੁਰਜੀਤ ਵੇਖ, ਆਪਾਂ ਦੋਸਤਾਂ ਤੇ ਗੱਲਬਾਤ ਨਾਲ ਸਫ਼ਰ ਵਧੀਆ ਲੰਘਦਾ, ਚੁੱਪ ਨਾਲ ਤਾਂ ਯਾਰ ਇੰਜ ਲੱਗਦਾ ਜਿਵੇਂ ਸ਼ਮਸ਼ਾਨ ਸਨਾਟਾ ਹੁੰਦਾ। ਜੀਤ ਨੇ ਆਪਣਾ ਇੱਕ ਹੱਥ ਰਵੀ ਦੇ ਮੂੰਹ ਤੇ ਰੱਖ ਦਿੱਤਾ। ਮੈਂ ਤਾਂ ਜੀ ਆਪਣੀਆਂ ਭੂਆ ਬਾਰੇ ਸੋਚ ਰਹੀ ਸੀ, ਕਾਸ਼ ਉਹਨਾਂ ਦੀ ਜ਼ਿੰਦਗੀ ਵੀ ਸੰਵਰ ਜਾਵੇ। ਗੁਰਜੀਤ, ਸਭ ਠੀਕ ਹੋਊ। ਯਾਰ ਇੱਕ ਗੱਲ ਦੱਸ, ਇਹ ਗੁਰਮੁਖ ਤੇਰੇ ਪਾਪਾ ਦੀ ਭੂਆ ਦਾ ਦੋਹਤਾ? ਹਾਂਜੀ। ਤੇਰੀ ਭੂਆ ਕਦੇ ਆਪਣੀ ਭੂਆ ਕੋਲ ਰਹਿ ਕੇ ਆਈ ਆ? ਹਾਂਜੀ, ਜਦ ਭੂਆ ਦੇ ਮੁੰਡੇ ਦਾ ਵਿਆਹ ਸੀ ਤਾਂ ਨਿੱਕੀ ਭੂਆ ਦੋ ਮਹੀਨੇ ਲਾ ਕੇ ਆਈ ਸੀ। ਅੱਛਾ, ਤੁਸੀਂ ਕਿਉਂ ਪੁੱਛ ਰਹੇ? ਗੁਰਜੀਤ, ਗੁਰਮੁਖ ਕਿਸੇ ਕੁੜੀ ਨੂੰ ਮੁਹੱਬਤ ਕਰਦਾ ਤੇ ਉਸ ਲਈ ਵਿਆਹ ਨਹੀਂ ਕਰਵਾਇਆ। ਉਹ ਕਹਿੰਦਾ ਸੀ ਕਿ ਉਹਦੀ ਪਸੰਦ ਨੇ ਆਪਣੇ ਘਰਦਿਆਂ ਲਈ ਮੈਨੂੰ ਹਾਂ ਨਹੀਂ ਕੀਤੀ ਤੇ ਜਿੱਥੇ ਉਹ ਵਿਆਹੀ ਸੀ ਅੱਗੋਂ ਉਸਦੇ ਘਰ ਵਾਲਾ ਕਿਸੇ ਹੋਰ ਨਾਲ। ਹੈਂ, ਇਹਦਾ ਮਤਲਬ ਨਿੱਕੀ ਭੂਆ ਜਿਸ ਸਰਦਾਰ ਦੀ ਗੱਲ ਕਰਦੀ ਸੀ ਉਹ ਗੁਰਮੁਖ ਅੰਕਲ ਨੇ? ਕੀ ਮਤਲਬ ਤੇਰਾ? ਰਵੀ ਮੈਨੂੰ ਪਹਿਲਾਂ ਜੱਸੀ ਦੀ ਫੋਟੋ ਨਹੀਂ ਦਿਖਾਈ ਸੀ। ਵਿਆਹ ਤੋਂ ਤਿੰਨ ਦਿਨ ਪਹਿਲਾਂ ਹੀ ਮੈਨੂੰ ਜੱਸੀ ਦੀ ਫੋਟੋ ਮਿਲੀ ਸੀ। ਜੀਤ ਨੇ ਰਵੀ ਨੂੰ ਸਾਰੀ ਗੱਲ ਦੱਸ ਦਿੱਤੀ ਜੋ ਵੀ ਹੋਈ ਸੀ, ਕਿਵੇਂ ਨਿੱਕੀ ਭੂਆ ਨੇ ਕਿਹਾ ਕਿ ਸਰਦਾਰ ਕਦੇ ਧੋਖਾ ਨਹੀਂ ਦਿੰਦੇ। ਅੱਛਾ, ਫਿਰ ਤਾਂ ਦੂਰ ਜਾਣ ਦੀ ਜ਼ਰੂਰਤ ਨਹੀਂ, ਆਪਾਂ ਮਿਲ ਕੇ ਇਹਨਾਂ ਦੀ ਜ਼ਿੰਦਗੀ ਸਵਾਰਾਂਗੇ, ਕਹਿ ਰਵੀ ਨੇ ਖੜ੍ਹੀ ਗੱਡੀ ਸਟਾਰਟ ਟੋਏ ਗੀਤ ਲਗਾ ਦਿੱਤਾ। ਜੀਤ ਸ਼ਰਮ ਨਾਲ ਲਾਲ ਹੋ ਗਈ। ਰਵੀ ਮੁਸਕਰਾ ਰਿਹਾ ਸੀ। ਸੰਗ ਵਿੱਚ ਉਹ ਘਰ ਪਹੁੰਚ ਗਏ। ਇੱਧਰ ਸਰਜੀਤੋ ਨੇ ਜੈਲੇ ਨੂੰ ਕਿਹਾ ਕਿ ਸਭ ਠੀਕ ਠਾਕ ਹੋ ਗਿਆ, ਮੈਂ ਸਾਧ ਦੇ ਟਿੱਲੇ ਜਾ ਆਵਾਂ। ਇਹ ਗੱਲ ਸੁਣ ਗੁਰਮੁਖ ਬੋਲਿਆ, ਮਾਤਾ ਜੀ ਤੁਸੀਂ ਥੱਕੇ ਹੋ, ਉੱਤੋਂ ਸ਼ਾਮ ਹੋਣ ਵਾਲੀ, ਚੱਲ ਮੈਂ ਸਕੂਟਰ ਤੇ ਲੈ ਚੱਲਦਾ। ਵੇ ਪੁੱਤ, ਮੈਂ ਤਾਂ ਕਦੇ ਇਸ ਤੇ ਬੈਠੀ ਨਹੀਂ। ਕੋਈ ਨਾ, ਤੁਰੀ ਜਾਂਦੀ ਆਂ। ਪਰ ਗੁਰਮੁਖ ਚਾਹੁੰਦਾ ਸੀ ਜਾਣਾ, ਕਿਉਂਕਿ ਗੁਰਮੁਖ ਨੇ ਉਸ ਦਿਨ ਹਵੇਲੀ ਵਿੱਚ ਚੰਨੀ ਤੇ ਉਹਦੀ ਭਾਬੀ ਦੀ ਗੱਲ ਸੁਣੀ ਸੀ ਕਿ ਸਾਧ ਜੇ ਕਰਨੀ ਵਾਲਾ ਹੁੰਦਾ ਤਾਂ ਜੀਤ ਨਾਲ ਇੰਜ ਕਿਉਂ ਹੁੰਦਾ। ਗੁਰਮੁਖ ਮੱਲੋ ਮੱਲੀ ਸਰਜੀਤ ਨੂੰ ਆਪਣੇ ਸਕੂਟਰ ਤੇ ਬਿਠਾ ਸਾਧ ਦੇ ਟਿੱਲੇ ਲੈ ਗਿਆ। ਬਾਹਰ ਕੋਈ ਨਹੀਂ ਸੀ। ਸਕੂਟਰ ਦੀ ਆਵਾਜ਼ ਸੁਣ ਸਾਧ ਦਾ ਚੇਲਾ ਬਾਹਰ ਭੱਜਿਆ ਆਇਆ। ਥੋੜ੍ਹਾ ਘਬਰਾਇਆ ਹੋਇਆ ਸੀ। ਮਾਤਾ ਤੁਸੀਂ? ਹਾਂ ਭਾਈ, ਬਾਬਾ ਜੀ ਕਿੱਥੇ ਆ? ਉਹ ਤਾਂ ਜੀ ਪੂਜਾ ਵਿੱਚ ਨੇ, ਉਹਨਾਂ ਤਾਂ ਤਿੰਨ ਘੰਟੇ ਨਹੀਂ ਉੱਠਣਾ। ਅੱਛਾ, ਚੱਲ ਮੈਂ ਉਡੀਕ ਲੈਂਦੀ ਆਂ। ਚੇਲੇ ਦਾ ਰੰਗ ਉੱਡ ਗਿਆ। ਗੁਰਮੁਖ ਵੀ ਸਮਝ ਗਿਆ ਕਿ ਦਾਲ ਵਿੱਚ ਕਾਲਾ ਏ। ਉਸਨੇ ਸਰਜੀਤ ਨੂੰ ਕਿਹਾ, ਮਾਤਾ ਆਪਾਂ ਸਵੇਰੇ ਜਲਦੀ ਆ ਜਾਵਾਂਗੇ, ਸੰਤ ਜੀ ਨੂੰ ਕਰਨ ਦਿਓ ਪਾਠ, ਕਾਹਨੂੰ ਵਿਘਨ ਪਾਉਣਾ। ਗੁਰਮੁਖ ਸਰਜੀਤ ਨੂੰ ਸਕੂਟਰ ਤੇ ਬਿਠਾ ਵਾਪਸ ਆਉਂਦਾ ਗੱਲਾਂ ਕਰਦਾ ਕਿ ਮਾਤਾ ਕਾਫੀ ਕਰਨੀ ਵਾਲਾ ਸਾਧ ਆ। ਹਾਂ ਪੁੱਤ, ਪਰ ਅੱਜ ਮੇਰੀ ਇੱਛਾ ਅਧੂਰੀ ਰਹਿ ਗਈ, ਮੈਂ ਸ਼ੀਰਨੀ ਵੀ ਫੜਾਉਣੀ ਭੁੱਲ ਆਈ।
ਪਿੰਡ ਦੀ ਫਿਰਨੀ ਕੋਲ ਆ ਸਰਜੀਤ ਨੂੰ ਉਤਾਰ ਦਿੱਤਾ ਤੇ ਕਿਹਾ, ਕੋਈ ਨਾ ਮਾਤਾ, ਮੈਂ ਫੜਾ ਆਉਣਾ। ਗੁਰਮੁਖ ਨੂੰ ਵਾਪਸ ਜਾਣ ਦਾ ਬਹਾਨਾ ਮਿਲ ਗਿਆ। ਇੱਧਰ ਸਾਧ ਕੁਕਰਮ ਕਰ ਰਿਹਾ ਸੀ ਟਿੱਲੇ ਤੇ, ਪਰ ਉਹ ਅਣਜਾਣ ਸੀ। ਆਪਣਾ ਮੂੰਹ ਕਾਲਾ ਹੋਣ ਤੋਂ ਉਸਨੇ ਲਾਗਲੇ ਪਿੰਡ ਤੋਂ ਇੱਕ ਘਰ ਦੀ ਨੂੰਹ, ਜਿਹਦੇ ਬੱਚਾ ਨਹੀਂ ਸੀ, ਉਸ ਨੂੰ ਬੁਲਾਇਆ ਸੀ। ਇੰਜ ਕਹਿ ਕੇ ਹਵਨ ਕਰਨਾ ਤੇ ਹਵਨ ਵਿੱਚ ਸਿਰਫ ਉਸਨੇ ਇਕੱਲੇ ਬੈਠਣਾ, ਇਹ ਚੌਥੀ ਵਾਰ ਸੀ। ਗੁਰਮੁਖ ਨੇ ਆਪਣਾ ਸਕੂਟਰ ਕਿਲਾ ਵਾਟ ਕਿਲਾ ਵਾਟ ਤੇ ਰੋਕ ਲਿਆ ਤੇ ਆਪ ਪੈਦਲ ਤੁਰ ਕੇ ਟਿੱਲੇ ਦੇ ਪਿਛਲੇ ਪਾਸੇ ਦੀ ਕੰਧ ਢਹੀ ਸੀ, ਅੰਦਰ ਲੰਘ ਆਇਆ। ਉਸਨੇ ਬਿਲਕੁਲ ਪੈੜ ਚਾਲ ਨਾ ਕੀਤੀ। ਉਹ ਕਹਿੰਦੇ ਆ ਨਾ ਕਿ ਪਾਪ ਕਦੇ ਛਪਦਾ ਨਹੀਂ, ਸਾਧ ਦਾ ਪਾਪ ਵੀ ਸਾਹਮਣੇ ਆ ਗਿਆ। ਜਦ ਗੁਰਮੁਖ ਅੱਗੇ ਲੰਘਣ ਲੱਗਾ ਤਾਂ ਉਸਨੇ ਵੇਖਿਆ ਕਮਰੇ ਦੀ ਖਿੜਕੀ ਦਾ ਇੱਕ ਸ਼ੀਸ਼ਾ ਖੁੱਲ੍ਹਾ ਸੀ। ਜਦ ਵਿਰਲ ਥਾਣੀ ਝਾਤ ਮਾਰੀ ਤਾਂ ਉਹਦੀਆਂ ਅੱਖਾਂ ਸ਼ਰਮ ਨਾਲ ਝੁਕ ਗਈਆਂ। ਸਾਧ ਨਗਨ ਅਵਸਥਾ ਵਿੱਚ ਕਿਸੇ ਇਸਤਰੀ ਨਾਲ ਗਲਤ ਕਰ ਰਿਹਾ ਸੀ। ਉਹ ਚੁੱਪ ਚਪਾਤੇ ਵਾਪਸ ਆ ਗਿਆ ਤੇ ਟਿੱਲੇ ਦੇ ਬਾਹਰ ਜਾਂਦੇ ਰਸਤੇ ਤੇ ਬੈਠ ਗਿਆ। ਦੋ ਘੰਟੇ ਬਾਅਦ ਮੂੰਹ ਹਨੇਰਾ ਸੀ ਤਾਂ ਇੱਕ ਅੱਧ ਖੜ ਉਮਰ ਦਾ ਬੰਦਾ ਡੇਰੇ ਵੱਲ ਆਉਂਦਾ ਦਿਖਾਈ ਦਿੱਤਾ ਤਾਂ ਉਸਨੇ ਪੁੱਛਿਆ, ਤੁਸੀਂ ਕਿੱਧਰ ਜਾ ਰਹੇ? ਸੁਣਿਆ ਇਹ ਡੇਰਾ ਕਰਨੀ ਵਾਲਾ। ਤਾਂ ਉਸਨੇ ਕਿਹਾ, ਹਾਂਜੀ, ਇੱਥੋਂ ਔਲਾਦ ਦੀ ਦਾਤ ਮਿਲਦੀ, ਮੇਰੀ ਘਰਵਾਲੀ ਵੀ ਪੂਜਾ ਕਰਨ ਆਈ, ਸੰਤ ਬਹੁਤ ਪਹੁੰਚਿਆ। ਗੁਰਮੁਖ ਨੂੰ ਉਸਦੀ ਮੂਰਖਤਾ ਤੇ ਗਿਲਾਨੀ ਆਈ। ਗੁਰਮੁਖ ਸਕੂਟਰ ਲੈ ਘਰ ਆ ਗਿਆ। ਵੇਖ ਗੁਰਮੁਖਾ, ਕਿੱਥੇ ਸੀ, ਕਿਹੜੇ ਵੇਲੇ ਹੋ ਗਏ? ਮਾਮੀ, ਮੈਂ ਮਾਤਾ ਨਾਲ ਗਿਆ ਸੀ, ਸ਼ੀਰਨੀ ਫੜਾਉਣੀ ਭੁੱਲ ਆਈ, ਉਹ ਦੇਣ ਚਲਾ ਗਿਆ। ਫਿਰ ਸਾਧ ਦੀ ਕਰਾਮਾਤ ਵੇਖ ਕੇ ਆਇਆ, ਬਹੁਤ ਪਹੁੰਚਿਆ ਸੰਤ। ਨਿੱਕੀ, ਚੰਨੀ, ਜੈਲੇ ਤੇ ਚਾਚੇ ਦੀਆਂ ਨੋਹਾਂ ਇੱਕਦਮ ਚੌਂਕ ਗਈਆਂ ਵੀ ਆਹ ਕੀ ਕਹਿੰਦਾ ਵੇ, ਸੱਚੀ ਪੁੱਤ? ਵੇਖ ਬੀਬੀ, ਮੈਨੂੰ ਸਭ ਕਹਿੰਦੇ ਸੀ ਅੰਨ੍ਹੀ ਭਗਤ, ਵੇਖ ਗੁਰਮੁਖ ਨੇ ਵੀ ਵੇਖੀ ਆ ਕਰਾਮਾਤ। ਮਾਮੀ, ਜੈਲਾ ਬਾਈ ਕਿੱਥੇ ਆ? ਪੁੱਤ, ਉਹ ਬਾਹਰ ਕੰਮ ਗਿਆ ਹੋਣਾ। ਠੀਕ ਆ ਮਾਮੀ, ਮੈਂ ਉਧਰ ਹਵੇਲੀ ਵੱਲ ਜਾ ਰਿਹਾ। ਜਿਵੇਂ ਉਹ ਨਿੱਕੀ ਨੂੰ ਸੁਣਾ ਰਿਹਾ ਹੋਵੇ, ਚੰਨੀ ਵੀ ਸਮਝ ਗਈ। ਦੋ ਮਿੰਟ ਬਾਅਦ ਚੰਨੀ ਬੋਲੀ, ਭੈਣੇ, ਧਾਰਾਂ ਕੱਢਣ ਦਾ ਟਾਈਮ ਹੋ ਗਿਆ, ਚੱਲ ਮੈਂ ਚੱਲਾਂ। ਨਿੱਕੀ ਨੂੰ ਵੀ ਰਾਹ ਮਿਲ ਗਿਆ। ਚੰਨੀ ਦਰਵਾਜ਼ੇ ਵਿੱਚ ਖੜ੍ਹ ਗਈ। ਨਿੱਕੀ ਜਲਦੀ ਨਾਲ ਗੁਰਮੁਖ ਕੋਲ ਗਈ ਤੇ ਪੁੱਛਣ ਲੱਗੀ, ਕੀ ਕਰਾਮਾਤ ਵੇਖੀ ਤੁਸੀਂ? ਉਹ ਲੁੱਚਾ ਸਾਧ ਏ, ਤੁਸੀਂ ਉਸ ਦਾ ਗੁਣਗਾਨ ਕਰ ਰਹੇ। ਉਹ ਔਰਤਾਂ ਦੀ ਜ਼ਿੰਦਗੀ ਬਰਬਾਦ ਕਰਦਾ ਤੇ ਤੁਸੀਂ ਉਸ ਨੂੰ ਰੱਬ ਦੱਸਦੇ। ਗੁਰਮੁਖ ਨੇ ਬੋਲਦੀ ਨਿੱਕੀ ਦੇ ਮੂੰਹ ਤੇ ਇੱਕ ਹੱਥ ਧਰ ਚੁੱਪ ਕਰਾ ਦਿੱਤਾ। ਨਿੱਕੀ ਪਿੱਛੇ ਕੰਧ ਨਾਲ ਲੱਗ ਗਈ। ਫਿਰ ਗੁਰਮੁਖ ਨੇ ਸਭ ਦੱਸ ਦਿੱਤਾ। ਬਾਕੀ ਕਹਾਣੀ ਕੱਲ੍ਹ ਅਗਲੀ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਧੰਨਵਾਦ।